ਥੋੜਾ ਘੇਰਾ ਜਿਹਾ ਬਣਾ ਲਓ ਜੀ। ਇੱਕ ਮਿੰਟ, ਸਾਰੀ ਐਦਾਂ ਕਰ ਲਓ,
ਥੋੜਾ ਸਰਕਲ ਵੱਡਾ ਕਰਾ।
ਆ ਜਾਓ ਬਾਈ।
ਗੁਰਦੁਆਰਾ ਸਾਹਮਣੇ ਨਾ ਲੱਗੇ।
ਫੋਟੋ ਲੈ ਲਈ, ਖਿੱਚ ਲਓ।
ਵੈਸੇ ਬਾਕੀ ਦੇ ਕੀ ਆਪਾਂ ਸੋਚਦੇ ਹਾਂ ਜੀ?
ਜਿਹੜਾ ਉਹ ਪੁਲ ਆ ਜੀ, ਨਾ ਤਾਂ ਉੱਤੇ ਲੱਗੂਗਾ, ਉੱਤੇ ਕੋਈ ਦੁਕਾਨਦਾਰੀ ਵੀ ਉੱਜੜੂ ਨਹੀਂ, ਨਾਲੇ ਉੱਤੇ ਮਾਰਕੀਟ ਤਾਂ ਬਣੀ ਰਹੂ ਉੱਤੇ,
ਨਾਲੇ ਡਬਲ ਪੁਲ ਹੋ ਜਾਊਗਾ ਜੀ, ਇੱਕ ਪਾਸੇ
ਡਬਲ ਪੁਲ ਹੋ ਜਾਊਗਾ।
ਬੋਲੋ ਜੀ ਸੰਗਤ,
ਕੀ ਹਾਲ ਹੈ?
ਆਹ ਪੁਲ ਦੇ ਨਾਲ ਹੀ ਪੁਲ ਲਾਇਆ ਜਾਵੇ ਜੀ, ਉਹ ਚੰਗਾ ਰਹੂ।
ਉੱਤੇ ਕਹਿੰਦੇ ਸੀ ਇੱਧਰ ਜ਼ਿਆਦਾ ਵਧੀਆ ਜੀ ਮਾਰਕੀਟ ਵਾਲੇ।
ਇੱਥੋਂ ਸਿੱਧਾ ਲੱਗ ਜਾਵੇ ਇੱਧਰ।
ਹਾਂ, ਇਹ ਗਿਆਸਪੁਰਾ ਸਾਹਿਬ ਗੁਰੂ ਘਰ ਦਾ ਗੇਟ ਛੱਡ ਕੇ 50 ਫੁੱਟ ਇੱਧਰ ਨੂੰ ਲੱਗ ਜਾਵੇ ਤਕਰੀਬਨ ਆਹ ਸੜਕ ਨੂੰ ਸਿੱਧਾ। ਸੁਣੋ, ਤੁਹਾਨੂੰ ਦੱਸਦੇ ਆ, ਸਿੱਧਾ ਆਉਣ ਵਾਲਾ ਜਿਹੜਾ ਖੰਨੇ ਵੱਲ ਨੂੰ ਜਾਣ ਵਾਲਾ, ਫਿਰ ਤਾਂ ਜਾਮ ਲੱਗਿਆ ਕਰੂ। ਫੇਰ ਸਾਹਮਣੇ ਮੋੜ ਤੋਂ ਲਾਓ, ਇੱਥੇ ਫੇਰ ਜਾਮ ਲੱਗਣਾ। ਆ ਇੱਥੋਂ ਦੇਖੋ ਪੁਲ ਕਿੰਨਾ
ਉਧਰ ਨਹੀਂ ਗੇਟ ਹੈਗਾ, ਉਧਰ
ਗੇਟ ਨਹੀਂ ਹੈਗਾ ਜੀ ਸਾਰੇ।
ਉਧਰ ਕੋਈ ਪ੍ਰੋਬਲਮ ਨਹੀਂ, ਉਧਰ ਕੋਈ ਦਿੱਕਤ ਨਹੀਂ।
ਦੇਖੋ ਇੱਥੇ ਜੀ ਆ ਨਾਲੇ ਸਿੰਗਲ ਪੁਲ ਹੈ, ਤਾਂ ਵੀ ਇੱਥੇ ਜਾਮ ਲੱਗਦਾ।
ਐ ਜੀ, ਇੱਧਰਲੀ ਮਾਰਕੀਟ ਸਾਰੀ ਖਰਾਬ
ਇੱਕ ਵਾਰ ਦੇਖ ਲਓ ਜੀ ਉੱਥੇ।
ਦੁਕਾਨਦਾਰ ਹੁਣ ਤੋਂ ਹੀ ਚੀਕਾਂ ਮਾਰਦੇ ਨੇ ਸਾਰੇ।
ਜਿਵੇਂ ਆਪਣੇ ਸਟੈਂਡ ਸਾਹਿਬ ਆ ਜੀ, ਤੇ ਗੱਡੀ ਦਾ ਬਣਾਇਆ ਆਪਣੇ ਬਾਬਿਆਂ ਦਾ, ਉਹ ਸਾਹਮਣੇ ਸਿੱਧੀ ਹੋ ਜਾਂਦੀ।
ਨਹੀਂ, ਜਿਹੜਾ ਰਾੜਾ ਸਾਹਿਬ ਨੂੰ ਨਹੀਂ ਸੜਕ ਉਤਰਦੀ ਪਿੰਡ ਨੂੰ, ਉਹਨੂੰ ਸਾਹਮਣੇ ਲੱਗ
ਸਾਹਮਣੇ ਲੱਗ
ਹਾਂ, ਉਹਦੇ ਸਾਹਮਣੇ ਠੀਕ ਆ।
ਬਸ ਹੁਣ ਕਹਿੰਦੇ ਨੇ ਪ੍ਰੂਫ ਪਰ ਹੋ ਕਰਾਂਗੇ, ਨਹੀਂ ਤੇ ਨਾ ਸੀ ਹਨਾ, ਇੰਨੇ ਬੰਦੇ ਤੋਂ ਪੁੱਛ ਲੈ।
ਜਿਹੜਾ ਉਧਰੋਂ ਟ੍ਰੈਫਿਕ ਆ ਗਈ, ਇੱਧਰ ਕਣਕ ਦੂਸਰੇ ਕਣਕ ਵਾਲੀ ਵੀ ਜਿਹੜਾ ਉਧਰੋਂ ਵਾਲਾ ਕਣਕ।
ਨਾਲੇ ਆਪਾਂ ਨੂੰ ਟ੍ਰੈਫਿਕ ਦੀ ਪ੍ਰੋਬਲਮ।
ਪੰਜ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਹੈ ਵੀ ਜ਼ਰੂਰੀ ਹੈ ਜੀ, ਟ੍ਰੈਫਿਕ ਜ਼ਿਆਦਾ ਹੋ ਜਾਂਦੀ ਹੈ ਜੀ।
ਇਧਰਲੇ ਪਾਸੇ
ਹੋ ਜੀ।
ਬਹੁਤ ਲਵਾ ਦਾ ਦੂਜਾ ਆਹ ਸਰਦਾਰ ਭੋਗ ਦਾ ਹੀ ਪੁਲ ਦਾ ਜੀ।
ਇਹ ਮੰਨਣ ਵਾਲੀ ਗੱਲ, ਮੰਨਣ
ਭਾਈ ਦੇਖਿਓ ਮਾੜਾ ਜਿਹਾ, ਥੋੜਾ ਪਿੱਠ ਘੁਮਾ ਲਿਓ ਮਾੜਾ ਜਿਹਾ।
ਤੇ ਰਾੜੇ ਤੁਸੀਂ ਸਾਰਾ ਕੁਝ ਕਰ
ਕੋਈ ਦੋ ਰਾਏ ਨਹੀਂ। ਇਹ ਦੇਖ ਲਓ, ਲੋਕਾਂ ਦੀ ਕੰਮ ਨੂੰ ਸ਼ਿੱਦਤ ਦੇ ਨਾਲ ਕਰੋ, ਪਰਮਾਤਮਾ ਵੀ ਸਾਡਾ ਇਤਿਹਾਸਕ ਗੁਰੂ ਘਰ ਨੇ ਸਾਡੇ ਰਾੜਾ ਸਾਹਿਬ ਗੁਰੂ ਘਰ ਆ, ਅੱਗੇ ਝੰਬਲ ਡੇਰੇ ਤੇ ਸਾਡੇ ਗੁਰੂ ਘਰ ਆ। ਇੱਥੇ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਦਸਵੀਂ ਵਾਲੇ ਦਿਨ, ਐਤਵਾਰ ਵਾਲੇ ਦਿਨ, ਹੋਰ ਇਤਿਹਾਸਕ ਦਿਹਾੜਿਆਂ ਤੇ ਪਹੁੰਚਦੀਆਂ ਨੇ। ਕਿਲੋ ਕਿਲੋਮੀਟਰ, 2-2 ਕਿਲੋਮੀਟਰ ਲੰਬਾ ਜਾਮ ਲੱਗਦਾ। ਸੰਗਤ ਸ਼ਰਧਾ ਨਾਲ ਆਉਂਦੀ ਹੈ, ਪਰ ਸ਼ਰਧਾ ਨਾਲ ਆਈ ਹੋਈ ਸੰਗਤ ਜਦੋਂ ਜਾਮ ਦੇ ਵਿੱਚ ਫਸਦੀ ਆ, ਉਹਨਾਂ ਦਾ ਮਨ ਬਹੁਤ ਦੁਖੀ ਹੁੰਦਾ। ਲੋਕਾਂ ਨੇ ਬਹੁਤ ਲੰਬੇ ਸਮੇਂ ਤੋਂ ਇਹ ਮੰਗ ਕੀਤੀ ਆ ਕਿ ਇੱਥੇ ਕੋਈ ਪੁਲ ਲੱਗਣਾ ਚਾਹੀਦਾ। ਔਰ ਮੇਰੇ MLA ਬਣਨ ਤੋਂ ਪਹਿਲਾਂ ਵੀ ਸਾਡੇ ਇੱਥੇ ਇਲਾਕੇ ਦੀ ਇਹ ਬਹੁਤ ਵੱਡੀ ਮੰਗ ਰਹੀ ਆ ਕਿ ਜਿਹੜਾ ਰਾੜਾ ਸਾਹਿਬ ਗੁਰੂ ਘਰ, ਜਿਹੜਾ ਕਿ ਸਾਡੇ ਮਹਾਂਪੁਰਖਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਰਾੜਾ ਸਾਹਿਬ ਵਾਲੇ, ਇਹਨਾਂ ਦੀ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਹਾਨਤਾ ਸੰਤ ਬਾਬਾ ਈਸਰ ਸਿੰਘ ਜੀ, ਉਹਨਾਂ ਦੇ ਚਰਨ ਛੋਹ ਪ੍ਰਾਪਤ ਇਹ ਸਾਰੀ ਧਰਤੀ ਆ, ਜਿਹਦੇ ਨਾਲ ਸਾਡਾ ਇਲਾਕਾ ਅੱਜ ਮੈਂ ਸਮਝਦਾ ਕਿ ਗੁਰਸਿੱਖੀ ਦੇ ਜੇ ਬੀਜ ਸਾਡੇ ਇਲਾਕੇ 'ਚ ਨੇ ਤੇ ਉਹਨਾਂ ਸੰਤਾਂ ਮਹਾਂਪੁਰਖਾਂ ਕਰਕੇ ਨੇ।
ਉਹ ਮਨਪ੍ਰੀਤ
ਉਹਨਾਂ ਦੀ ਇਸ ਪਵਿੱਤਰ ਇਤਿਹਾਸਕ ਨਗਰੀ ਨੂੰ ਜਾਣ ਦੇ ਲਈ ਲੋਕ ਔਖੇ ਹੋਣ, ਬੀਜੇ ਤੋਂ ਲੈ ਕੇ ਜਦੋਂ ਖੰਨੇ ਤੋਂ ਆਉਂਦੇ ਸੀ ਤਾਂ ਬੜੇ ਲੋਕ ਔਖੇ ਹੁੰਦੇ ਸੀ। 15 ਸਾਲ ਉਹ ਸੜਕ ਨਹੀਂ ਸੀ ਬਣੀ, ਪਰ ਉਹ ਸੰਤਾਂ ਮਹਾਂਪੁਰਖਾਂ ਨੇ ਜਦੋਂ ਮੈਂ MLA ਬਣਨ ਤੋਂ ਪਹਿਲਾਂ ਦਰਸ਼ਨ ਕਰਨ ਗਿਆ ਤੇ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਕਿ ਬੇਟਾ ਇਹ ਇੱਕ ਤਾਂ ਰੋਡ ਬਣਾ ਦਿਓ, ਪਰ ਜੇ ਹੋ ਸਕੇ, ਉਹਨਾਂ ਨੂੰ ਪਤਾ ਸੀ ਕਿ ਬਹੁਤ ਔਖਾ ਕੰਮ ਆ, ਕਿ ਹੋ ਸਕੇ ਤਾਂ ਪੁਲ ਦਾ ਵੀ ਕੰਮ ਤੁਸੀਂ ਕਰਵਾਇਓ। ਔਰ ਜਿੱਦਣ ਸੜਕ ਬਣੀ ਆ ਤੇ ਉਦਣ ਮੈਨੂੰ ਮਹਾਂਪੁਰਖਾਂ ਨੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ।
ਹਰਜੀਤ ਇੱਕ ਮਿੰਟ ਕਰ ਜੀ।
ਤੇ ਅੱਜ ਜਿੱਦਣ ਮੈਂ MLA ਬਣ ਕੇ ਗਿਆ, ਮੈਂ ਉਹ ਸੜਕ ਦਾ ਵੀ ਜ਼ਿਕਰ ਸਭ ਤੋਂ ਪਹਿਲਾਂ ਵਿਧਾਨ ਸਭਾ 'ਚ ਕੀਤਾ ਤੇ ਇਸ ਪੁਲ ਦਾ ਵੀ ਜ਼ਿਕਰ ਜਿਹੜਾ ਇਹ ਅਸੀਂ ਵਿਧਾਨ ਸਭਾ ਦੇ ਵਿੱਚ ਜ਼ਿਕਰ ਕੀਤਾ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਕਿ ਹਮੇਸ਼ਾ ਪੰਜਾਬੀਆਂ ਦੇ ਦਿਲਾਂ 'ਚ ਵਸਦੇ ਆ ਤੇ ਲੋਕਾਂ ਦੇ ਮੱਦੇਨਜ਼ਰ ਉਹ ਲੋਕ ਫੈਸਲੇ ਜਿਹੜੇ ਆ ਉਹ ਹਮੇਸ਼ਾ ਲੈਂਦੇ ਆ, ਤੇ ਉਹਨਾਂ ਨੇ ਮੈਨੂੰ ਉਸੇ ਟਾਈਮ ਹੀ ਭਰੋਸਾ ਦੇ ਦਿੱਤਾ ਸੀ ਕਿ ਗਿਆਸਪੁਰਾ ਸਾਹਿਬ, ਆਪਾਂ ਇਹ ਕੰਮ ਨੂੰ ਬੜੇ ਜਲਦੀ ਇਹਨੂੰ ਨੇਪਰੇ ਚਾੜਾਂਗੇ।
ਸਰਪੰਚ ਸਾਹਿਬ।
ਤੇ ਮੈਨੂੰ ਪਰਸੋਂ ਉਹਨਾਂ ਦਾ ਜਦੋਂ ਫੋਨ ਆਇਆ, ਮੈਨੂੰ ਖੁਸ਼ੀ ਦੀ ਹੱਦ ਨਾ ਰਹੀ। ਉਹ ਕਹਿੰਦੇ ਵੀ ਤੁਸੀਂ ਉੱਥੇ ਸੰਗਤ ਨੂੰ ਇਕੱਠਾ ਕਰੋ, ਆਲੇ ਦੁਆਲੇ ਦੇ ਸੰਤਾਂ ਮਹਾਂਪੁਰਖਾਂ ਨੂੰ ਇਕੱਠੇ ਕਰਕੇ ਉੱਥੇ ਉਹਨਾਂ ਤੋਂ ਪਤਾ ਕਰੋ ਕਿ ਪੁਲ ਲਾਉਣਾ ਕਿੱਥੇ ਆ, ਕਿਉਂਕਿ ਜੇ ਆਪਾਂ ਪੁਲ ਲਾ ਦਈਏ, ਕੱਲ੍ਹ ਨੂੰ ਆਪਾਂ ਕਹੀਏ ਵੀ ਨਹੀਂ ਜੀ ਇਹ ਤਾਂ ਇੱਥੇ ਨਹੀਂ ਇੱਥੇ ਲੱਗਣਾ ਚਾਹੀਦਾ ਸੀ, ਬਹੁਤ ਵੱਡੀ ਅਮਾਉਂਟ ਦੇ ਨਾਲ ਪੁਲ ਬਣ ਕੇ ਤਿਆਰ ਹੋਣਾ, ਤੇ ਉਹ ਪੁਲ ਬਿਲਕੁਲ ਸਹੀ ਜਗ੍ਹਾ ਤੇ ਜਿੱਥੇ ਕਿ ਲੋਕਾਂ ਦੀ ਬਹੁ ਗਿਣਤੀ ਲੋਕਾਂ ਦੀ ਰਾਏ ਹੋਵੇ। ਤੇ ਇਸ ਲਈ ਅੱਜ ਇੱਥੇ ਇਲਾਕੇ ਦੇ ਜਿਹੜੇ ਸਾਡੇ ਸਤਿਕਾਰਯੋਗ ਸੱਜਣ ਨੇ ਉਹਨਾਂ ਨੂੰ ਅਸੀਂ ਬੁਲਾਇਆ, ਸੰਤਾਂ ਮਹਾਂਪੁਰਖਾਂ ਨੂੰ ਬੁਲਾਇਆ, ਵੱਖ-ਵੱਖ ਜਿਹੜੇ ਇਲਾਕੇ ਦੇ ਸਾਡੇ ਨੇੜੇ ਦੇ ਪੰਚ ਸਰਪੰਚਾਂ ਨੂੰ ਬੁਲਾਇਆ, ਮੋਹਤਬਾਰ ਸੱਜਣਾਂ ਨੂੰ ਬੁਲਾਇਆ। ਤਕਰੀਬਨ ਸਾਡੀਆਂ ਇੱਥੇ ਤਿੰਨ ਰਾਇਆਂ ਬਣੀਆਂ ਸੀ। ਇੱਕ ਸੀਗੀ ਕਿ ਜਿਹੜੀ ਸੜਕ ਸਾਡੀ ਹੈਗੀ ਆ ਘਲੋਟੀ ਤੋਂ ਆਉਂਦੀ, ਉਧਰਲੇ ਪਾਸੇ ਪੁਲ ਲਾਇਆ ਜਾਵੇ। ਦੂਜਾ ਸੀਗਾ ਕਿ ਗੁਰਦੁਆਰੇ ਦੇ ਜਿਹੜਾ ਹੈਗਾ ਉਹ ਸਾਹਮਣੇ ਆਉਂਦੀ ਸੀ ਰੋਡ। ਤੀਜੀ ਜਿਹੜੀ ਆ, ਕਿਉਂਕਿ ਗੁਰਦੁਆਰੇ ਦੇ ਜੇ ਅਸੀਂ ਸਾਹਮਣੇ ਲਾਉਂਦੇ ਆ, ਟ੍ਰੈਫਿਕ ਦਾ ਉੱਥੇ ਜਾਮ ਰਹਿਣਾ, ਲੋਕਾਂ ਨੇ ਹਾਰਨ ਮਾਰਨੇ ਆ, ਤੇ ਉਹ ਜਿਹੜੀ ਹੈਗੀ ਆ ਇੱਕ ਪਵਿੱਤਰ ਜਗ੍ਹਾ ਦੀ ਸ਼ਾਂਤੀ ਨੂੰ ਬੜਾ ਫਰਕ ਪੈਂਦਾ ਸੀ। ਤੇ ਇਸ ਲਈ ਸਾਰੀਆਂ ਸੰਗਤਾਂ ਨੇ ਇੱਥੇ ਬੈਠ ਕੇ ਅਸੀਂ ਹੁਣ ਵਿਚਾਰਾਂ ਕੀਤੀਆਂ, ਇਹ ਜਿਹੜੀ ਜਗ੍ਹਾ ਵਾ ਇਹ ਸਿਲੈਕਟ ਕੀਤੀ ਆ। ਇੱਥੇ ਆਉਣ ਵਾਲੇ ਜਲਦੀ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਇਹ ਜਿਹੜਾ ਪੁਲ ਆ ਅਸੀਂ ਬਣਾ ਕੇ ਤਿਆਰ ਕਰਾਂਗੇ। ਮੈਂ ਅੱਜ ਹੀ ਮਾਨ ਸਾਹਿਬ ਨੂੰ ਦੁਬਾਰਾ ਫਿਰ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਕਹੂੰਗਾ ਕਿ ਉਹ ਜਲਦੀ ਤੋਂ ਜਲਦੀ ਫੰਡ ਇਹਦੇ ਲਈ ਸਾਨੂੰ ਕੱਢਣ, ਕਿਉਂਕਿ ਇਹ ਨਾ ਹੋਵੇ ਕਿ ਅਸੀਂ ਇੱਥੇ ਘਾੜਤਾਂ ਘੜਦੇ ਰਹੀਏ, 2-3 ਸਾਲ ਕੁਝ ਹੋਵੇ ਨਾ, ਤੇ ਫਿਰ ਲੋਕ ਮੈਨੂੰ ਲੱਗਦਾ ਵੀ ਮੇਰੇ ਛਿੱਤਰ ਮਾਰਨ। ਤੇ ਇਸ ਲਈ ਇਹ ਜ਼ਰੂਰੀ ਆ ਕਿ ਜਿਹੜਾ ਹੁਣ ਕੰਮ ਅਸੀਂ ਅੱਜ ਲੋਕਾਂ ਨੂੰ ਪੁੱਛਿਆ, ਇਹਨੂੰ ਬੜੀ ਜਲਦੀ ਅਸੀਂ ਸ਼ੁਰੂ ਕਰਾਈਏ ਤਾਂ ਕਿ ਲੋਕਾਂ ਨੂੰ ਰਾਹਤ ਮਿਲੇ, ਲੋਕਾਂ ਨੂੰ ਜਿਹੜੀ ਹੈਗੀ ਆ ਸਹੂਲਤ ਅਸੀਂ ਦੇ ਸਕੀਏ।
ਤੇ ਕਿੰਨੇ ਕੁ ਪਿੰਡ ਦੇ ਆਲੇ ਦੁਆਲੇ ਲੱਗਦੇ ਜਿਨ੍ਹਾਂ ਨੂੰ ਫਾਇਦਾ ਹੋਊਗਾ ਜੀ?
ਇਹਦੇ ਆਲੇ ਦੁਆਲੇ ਪੂਰਾ ਸਾਡਾ ਇਲਾਕਾ ਹੀ ਹੈ। ਜਿਵੇਂ ਤੁਸੀਂ ਦੇਖ ਲਓ ਕਿ ਲੁਧਿਆਣੇ ਤੋਂ ਸੰਗਤਾਂ ਆਉਂਦੀਆਂ ਨੇ, ਬੜੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਜਦੋਂ ਦਸਵੀਂ ਵਾਲੇ ਦਿਨ, ਐਤਵਾਰ ਵਾਲੇ ਦਿਨ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਪੂਰੇ ਸਾਡਾ ਲੁਧਿਆਣੇ ਜ਼ਿਲ੍ਹੇ ਨੂੰ ਇਸ ਗੱਲ ਦਾ ਫਾਇਦਾ ਹੋਊਗਾ, ਕਿਉਂਕਿ ਤੁਸੀਂ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਚਲੇ ਜਾਓ ਲੁਧਿਆਣੇ ਦੇ, ਸੰਤਾਂ ਮਹਾਂਪੁਰਖਾਂ ਰਾੜਾ ਸਾਹਿਬ ਦੇ ਇੱਥੇ ਗੁਰੂ ਘਰ ਦੇ ਦਰਸ਼ਨ ਕਰਨ ਦੇ ਲਈ ਹਰ ਬੰਦਾ ਆਉਂਦਾ, ਹਰ ਮਨੁੱਖ ਆਉਂਦਾ, ਹਰੇਕ ਬੰਦੇ ਨੂੰ ਬੈਨੀਫਿਟ ਹੋਊਗਾ। ਮੈਨੂੰ ਲੱਗਦਾ ਕਿ ਇਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਹੋਰ ਜਿਹੜੀਆਂ ਇੰਡਸਟਰੀ ਜਾਂ ਕੋਈ ਹੋਰ ਬਿਜ਼ਨਸ ਵਪਾਰ, ਉਹਦਾ ਵੀ ਵਾਧਾ ਹੋਊ।
ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜੀ ਮੰਗ ਚੱਲੀ ਆ ਰਹੀ ਸੀ ਜੀ ਇਹ?
ਮੰਗ ਤੁਹਾਨੂੰ ਦੱਸਿਆ ਕਿ 30-40 ਸਾਲਾਂ ਦੀ ਲੋਕਾਂ ਦੀ ਮੰਗ ਸੀ। ਜਿਹੜਾ ਪੁਲ ਸੀ ਇਹ ਵੀ ਖਸਤਾ ਹਾਲਤ ਦੇ ਵਿੱਚ ਹੈ ਤੇ ਲੋਕ ਬਹੁਤ ਦੁਖੀ ਸੀ ਇਸ ਗੱਲ ਤੋਂ। ਔਰ ਮੈਨੂੰ ਲੱਗਦਾ ਕਿ ਲੋਕਾਂ ਦੀਆਂ ਜਿਹੜੀਆਂ ਉਹ ਆਸਾਂ ਸੀ ਬੂਰ ਪਿਆ ਕਿ ਉਹਨਾਂ ਨੇ ਇੱਕ ਐਸੀ ਪਾਰਟੀ ਨੂੰ ਚੁਣਿਆ ਜਿਹੜੀ ਕਿ ਲੋਕਾਂ ਨੂੰ ਪੁੱਛ ਕੇ ਕੰਮ ਕਰਦੀ ਆ, ਤੇ ਲੋਕ ਬੜੇ ਮੈਨੂੰ ਲੱਗਦਾ ਕਿ ਖੁਸ਼ ਨੇ।
ਪਰ ਇੱਥੋਂ ਦੇ CM ਵੀ ਰਹੇ ਨੇ, ਇੱਥੇ ਮੰਤਰੀ ਵੀ ਰਹੇ ਨੇ, ਉਹਨਾਂ ਨੇ ਕੋਈ ਉਪਰਾਲਾ ਕੀਤਾ ਕਦੇ ਪਹਿਲਾਂ ਜੀ?
ਮੈਨੂੰ ਤਾਂ ਲੱਗਦਾ ਕਿ ਉਹਨਾਂ ਨੇ ਆਪਦੇ ਪਰਿਵਾਰ ਲਈ ਤਾਂ ਜ਼ਰੂਰ ਉਪਰਾਲਾ ਕੀਤਾ। ਜੇ DSP ਲੱਗਿਆ ਤੇ ਉਹਨਾਂ ਦੇ ਪਰਿਵਾਰ ਦਾ ਮੁੰਡਾ ਲੱਗਿਆ, ਤੇ ਮੈਨੂੰ ਨਹੀਂ ਲੱਗਦਾ ਕਿ ਸਾਡੇ ਕਿਸੇ ਹੋਰ ਧੀਆਂ ਭੈਣਾਂ ਦੇ ਪੁੱਤ ਲੱਗੇ ਨੇ। ਤੇ ਜੇ ਸਾਡੀ ਸਰਕਾਰ ਬਣੀ ਆ ਤਾਂ ਸਾਡੇ ਹਲਕੇ ਦੇ ਵਿੱਚੋਂ 400 ਨੌਜਵਾਨਾਂ ਦੀ ਮੈਂ ਤੁਹਾਨੂੰ ਲਿਸਟ ਦੇ ਸਕਦਾ, ਜਿਹੜੇ ਕਿ ਸਾਡੇ ਇਲਾਕੇ ਦੇ ਆਲੇ ਦੁਆਲੇ ਇਲਾਕਿਆਂ ਦੇ ਵਿੱਚੋਂ ਨੌਜਵਾਨ ਵੱਖ-ਵੱਖ ਨੌਕਰੀਆਂ ਤੇ ਲੱਗੇ ਨੇ। ਤੇ ਸਾਡੇ ਧੀਆਂ ਪੁੱਤਾਂ ਦੇ ਵਿੱਚੋਂ ਤੁਸੀਂ ਡਿਟੇਲ ਕੱਢ ਲਿਓ ਵੀ ਸਾਡੇ ਆਪਣੇ ਧੀਆਂ ਪੁੱਤ ਕਿੰਨੇ ਲੱਗੇ ਨੇ, ਇਹਦੀ ਡਿਟੇਲ ਤੁਸੀਂ ਕੱਢ ਕੇ ਲੋਕਾਂ ਨੂੰ ਦੱਸਿਓ। ਇਹਨਾਂ ਦੇ ਜਿਹੜੇ ਧੀਆਂ ਪੁੱਤ ਲੱਗੇ ਨੇ ਉਹਨਾਂ ਦੀ ਡਿਟੇਲ ਤੁਹਾਨੂੰ ਮੈਂ ਦੱਸ ਦਿੱਤੀ ਹੈ।
MLA ਸਾਹਿਬ, ਜਿਹੜਾ ਬੱਸ ਸਟੈਂਡ ਆ, ਵੀ ਬੱਸ ਸਟੈਂਡ ਕਿੱਥੇ ਬਣੂਗਾ ਇੱਥੇ? ਜੇ ਆਪਾਂ ਪੁਲ ਇੱਧਰ ਦੀ ਕੱਢਦੇ ਆ ਤਾਂ ਬੱਸ ਸਟੈਂਡ ਦੀ ਸੁਵਿਧਾ ਕਿੱਥੇ ਹੋਊਗੀ?
ਉਹਦਾ ਅਗਲੀ ਟਾਈਮ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਸੰਗਤ ਨੇ ਵਿਚਾਰਨਾ, ਮੈਂ ਤਾਂ ਕੁਝ ਨਹੀਂ ਹੁੰਦਾ, ਮੈਂ ਤਾਂ ਵੱਡਾ ਨਹੀਂ ਹੈ। ਇਹ ਸੰਗਤ ਨੇ ਦੇਖਣਾ ਕਿ ਉਹਨੂੰ ਕਿੱਥੇ ਬਣਾਉਣਾ, ਕਿੱਥੇ ਜਿੱਥੇ ਸੰਗਤ ਕਹੂਗੀ ਉੱਥੇ ਬਣਾਤਾ ਜਾਊਗਾ।
ਲਾ ਲਾ ਬਾਈਟ।
ਸੰਗਤ ਦੇ ਨਾਲ ਹੀ ਆ ਜਿਵੇਂ ਲੋਕ ਕਹਿਣਗੇ, ਕਿਉਂਕਿ ਲੋਕਾਂ ਦੀ ਸਰਕਾਰ ਹੈ, ਕੋਈ ਡਿਕਟੇਟਰਸ਼ਿਪ ਨਹੀਂ ਹੈ ਕਿ ਅਸੀਂ ਕਹੀਏ ਨਾ ਜੀ ਇਹ ਤਾਂ ਇੱਥੇ ਹੀ ਲੱਗੂ, ਇਦਾਂ ਕੁਝ ਨਹੀਂ ਹੈ। ਲੋਕਾਂ ਦੀ ਸਰਕਾਰ ਆ, ਲੋਕ ਜਿੱਥੇ ਕਹਿਣਗੇ ਉੱਥੇ ਜਿਹੜੀ ਚੀਜ਼ ਆ ਉਹਨਾਂ ਦੀ ਸਹੂਲਤ ਲਈ ਬਣਾਉਣੀ ਹੈ। ਅਸੀਂ ਤਾਂ ਆਪਦੀ ਸਹੂਲਤ ਲਈ ਨਹੀਂ, ਲੋਕਾਂ ਦੀ ਸਹੂਲਤ ਲਈ ਬਣਾਉਣੀ ਹੈ। ਜਿੱਥੇ ਲੋਕ ਕਹਿਣਗੇ ਉੱਥੇ ਹੋਏਗਾ ਜੀ।
ਹੋ ਜਾਓ ਨਾਲ ਹੋ ਜਾਓ ਫੋਟੋ।
ਸਤਿ ਸ੍ਰੀ ਅਕਾਲ। ਇੱਕ ਮਿੰਟ,
ਸੋ ਨਿਹਾਲ, ਸਤਿ ਸ੍ਰੀ ਅਕਾਲ।
ਰਾੜਾ ਸਾਹਿਬ ਦਾ ਟਰਸਟੀ ਹੋਣ ਨਾਤੇ ਔਰ ਸਾਡੇ ਸੀਨੀਅਰ ਟਰਸਟੀ ਸਾਹਿਬ ਗੁਰਨਾਮ ਸਿੰਘ ਜੀ ਲੈਚਾ ਮੇਰੇ ਨਾਲ ਨੇ। ਮੈਂ ਪੰਜਾਬ ਸਰਕਾਰ ਦਾ, MLA ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸੰਗਤਾਂ ਦੀ ਇਹ ਵੀ ਕਹਿ ਲਓ ਬਹੁਤ ਵੱਡੀ ਜਿਹੜੀ ਡਿਮਾਂਡ ਸੀਗੀ, ਇੱਥੇ ਟ੍ਰੈਫਿਕ ਜਾਮ ਹੁੰਦਾ ਸੀ, ਚਾਹੇ ਉਹ ਵੱਡੇ ਮਹਾਰਾਜ ਦੀ ਬਰਸੀ ਦੇ ਟਾਈਮ ਹੋਵੇ, ਛੋਟੇ ਮਹਾਰਾਜ ਦੀ ਬਰਸੀ ਦੇ ਟਾਈਮ ਹੋ, ਹੋਰ ਧਾਰਮਿਕ ਸਮਾਗਮ ਜਿਹੜੇ ਸਿੱਖੀ ਨਾਲ ਸੰਬੰਧਿਤ ਨੇ, ਐਤਵਾਰ, ਉਹ ਟ੍ਰੈਫਿਕ ਬਹੁਤ ਇਹ ਆ ਵੀ ਕਰੋ ਹੁੰਦਾ ਸੀਗਾ, ਜਾਮ ਲੱਗ ਜਾਂਦਾ ਸੀ ਔਰ ਸੰਗਤਾਂ ਨੂੰ ਬੜੀ ਦਿੱਕਤ ਆਉਂਦੀ ਸੀਗੀ, ਘੰਟਿਆਂ ਬੰਦੀ ਇਹ ਵੀ ਕਰੋ ਜਾਮ ਲੱਗਦਾ ਸੀ, ਜਿਹਦੇ ਨਾਲ ਇਹ ਆ ਵੀ ਆਹ ਪੁਲ ਲੱਗਣ ਨਾਲ ਬਹੁਤ ਵੱਡੀ ਇਹ ਵੀ ਕਰੋ ਰਾਹਤ ਮਿਲੂਗੀ। ਔਰ ਇਹਨਾਂ ਦਾ ਖਾਸ ਕਰਕੇ MLA ਸਾਹਿਬ ਦਾ ਅਸੀਂ ਇਹ ਵੀ ਧੰਨਵਾਦ ਕਰਦੇ ਹਾਂ, ਇਹਨਾਂ ਨੇ ਜਿਹੜੀ ਬੀਜੇ ਤੋਂ ਇਹ ਵੀ ਰਾੜਾ ਸਾਹਿਬ ਵਾਲੀ ਸੜਕ ਬਣਾਈ ਹੈ, ਉਹ ਇੱਕ ਕਿਸਮ ਦਾ ਨਰਕ ਜਿਹੜਾ ਹੈ ਵੀ ਕਰੋ ਇਲਾਕਾ ਭੋਗ ਰਿਹਾ ਸੀ, ਉਹ ਨਰਕ ਇਹਨਾਂ ਨੇ ਖਤਮ ਕੀਤਾ। ਔਰ ਮੈਂ ਇਹਨਾਂ ਦਾ ਫੇਰ ਇਹ ਆ ਵੀ ਧੰਨਵਾਦ ਕਰਦਾ ਔਰ ਇਲਾਕੇ ਦੀਆਂ ਸੰਗਤਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇਹ ਵੀ ਆ ਪੁਲ ਦੀ ਜਗ੍ਹਾ ਡਿਸਾਈਡ ਕੀਤੀ ਹੈ। ਔਰ ਸਰਕਾਰ ਦਾ ਇਹ ਵੀ ਕਹਿ ਲਾ ਇਹ ਮੰਨਣਾ ਹੈ, ਸਰਕਾਰ ਇਹ ਵੀ ਆਈ ਇਹ ਵਾਅਦੇ ਕਰਕੇ ਸੀ ਵੀ ਅਸੀਂ ਲੋਕਾਂ ਤੋਂ ਪੁੱਛ ਕੇ ਕੰਮ ਕਰਾਂਗੇ, ਔਰ ਵਾਕਿਆ ਹੀ ਇਹ ਆ ਵੀ ਕਹਿ ਲਓ ਅੱਜ ਅਸੀਂ ਆਪਣੇ ਅੱਖੀਂ ਵੀ ਦੇਖਿਆ, ਸਾਰਿਆਂ ਨੇ ਦੇਖਿਆ, ਆਪਣੇ MLA ਸਾਹਿਬ ਨੇ ਸਾਰੀ ਸੰਗਤ ਨੂੰ, ਇਲਾਕੇ ਨੂੰ ਪੁੱਛ ਕੇ ਜਿੱਥੇ ਇਹ ਵੀ ਸਹਿਮਤੀ ਬਣੀ ਸੰਗਤ ਦੀ, ਉੱਥੇ ਇਹ ਵੀ ਕਰੋ ਪੁਲ ਲਾਉਣ ਦਾ ਫੈਸਲਾ ਕੀਤਾ ਗਿਆ। ਬਹੁਤ ਬਹੁਤ ਧੰਨਵਾਦ। ਔਰ ਮੈਂ ਬੇਨਤੀ ਕਰੂੰਗਾ ਵੀ ਹਾਂ ਵੀ ਇਹਨੂੰ ਪਰਸਨਲ ਇੰਟਰਸਟ ਲੈ ਕੇ ਤੁਸੀਂ ਇਹ ਵੀ ਕਰੋ MLA ਸਾਹਿਬ ਇਹ ਮੁਕੰਮਲ ਇਹ ਵੀ ਟਾਈਮ ਨਾ ਕਰਾਓ, ਕਿਉਂ ਕੋਡ ਆਫ ਕੰਡਕਟ ਲੱਗ ਜਾਣਾ, ਉਹਦੇ ਨਾਲ ਥੋੜੀ ਦੇਰੀ ਆ ਸਕਦੀ ਹੈ, ਉਹਦਾ ਚੀਜ਼ਾਂ ਦਾ ਧਿਆਨ ਇਹ ਵੀ ਕਰੋ ਤੁਸੀਂ ਪਹਿਲਾਂ ਭਲਾ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ।
ਭਾਜੀ, ਰਾਣਾ ਸਾਹਿਬ ਤੋਂ ਵੀਰ, ਮੇਰਾ ਪਿੰਡ ਕਣਖਿਆ ਵਾ, ਸਾਡਾ ਵੀਰ ਆਪਣਾ ਕਾਰਡ ਨਹੀਂ ਬਣਿਆ ਹੈਗਾ।
ਤੇਰਾ ਕੱਟਿਆ ਨਹੀਂ ਗਿਆ ਕਾਰਡ।
ਉਹ ਪਿੱਛੇ ਕਾਰਡ ਬਣਾਉਣੇ।